ਹਾਂਜੀ, ਪਿੰਡ ਅੱਕਾਂਵਾਲੀ, ਜ਼ਿਲ੍ਹਾ ਮਾਨਸਾ ਦੇ ਵਿੱਚ ਜਿਹੜੇ ਛੋਟੇ-ਛੋਟੇ ਬੱਚਿਆਂ ਨੇ ਇੱਕ ਲੰਗਰ ਲਾਇਆ ਹੋਇਆ ਗਾ। ਤੁਹਾਨੂੰ ਪਤਾ ਹੀ ਆ ਵੀ ਸ਼ਹੀਦੀ ਦਿਹਾੜੇ ਦੇ ਜਿਹੜੇ ਦਿਨ ਚੱਲ ਰਹੇ ਨੇ ਤੇ ਪ੍ਰਮਾਤਮਾ ਇਹਨਾਂ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ। ਔਰ ਬਹੁਤ ਵਧੀਆ ਚੰਗੀ ਗੱਲ ਆ, ਬੱਚਿਆਂ ਦਾ ਜਿਹੜਾ ਇੰਟਰਸਟ ਆ ਉਹ ਇੱਧਰਲੇ ਪਾਸੇ ਆਪਣਾ ਗੁਰਸਿੱਖ ਵਾਲੇ ਪਾਸੇ ਵਧਿਆ ਹੋਇਆ ਔਰ ਬੱਚੇ ਬਹੁਤ ਚੀਜ਼ਾਂ ਨੂੰ ਇਹਦੇ ਵਿੱਚ ਪ੍ਰਮੋਟ ਕਰ ਰਹੇ ਨੇ, ਕਿਉਂਕਿ ਪੱਗਾਂ ਵੀ ਬੰਨ੍ਹਣੀਆਂ ਸਿੱਖੀਆਂ ਨੇ ਤੇ ਔਰ ਨਸ਼ੇ ਪੱਤੇ ਤੋਂ ਵੀ ਦੂਰ ਰਹਿਣਗੇ। ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇੱਕ ਨਗਰ ਕੀਰਤਨ ਵੀ ਕੱਢਿਆ ਸੀ, ਆਪਾਂ ਨਾਲ ਵੀਡੀਓ ਚੱਲ ਰਹੀ ਆ ਤੇ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਸਾਰੀ ਵੀਡੀਓ ਜ਼ਰੂਰ ਦੇਖਿਓ, ਬੱਚਿਆਂ ਨੂੰ ਜ਼ਰੂਰ ਤੁਸੀਂ ਸਪੋਰਟ ਕਰਿਓ ਔਰ ਜਿਹੜੇ ਵੀ ਰਾਹੀ ਜਾ ਰਹੇ ਨੇ ਉਹਨਾਂ ਨੂੰ ਲੰਗਰ ਬੇਨਤੀ ਕਰਦੇ ਹਾਂ ਵੀ ਸਾਰੇ ਜਾਣੇ ਛਕ ਕੇ ਜਾਣ। ਤੁਸੀਂ ਦੇਖ ਸਕਦੇ ਹੋ ਬੱਚਿਆਂ ਦਾ ਉਪਰਾਲਾ, ਜਿਹੜੇ ਬੱਚੇ ਨੇ ਲੰਗਰ ਨਾਲ ਦੀ ਨਾਲ ਛਕਾ ਰਹੇ ਨੇ। ਤੇ ਸਾਰਿਆਂ ਦਾ ਬਹੁਤ ਬਹੁਤ ਹੀ ਧੰਨਵਾਦ। ਜਿਹੜੇ ਸਾਰੇ, ਜਿਹੜੇ ਮੰਨ ਲਓ ਵੀ ਬੱਚਿਆਂ ਤੋਂ ਸਤਿਕਾਰਯੋਗ ਇਹਨਾਂ ਦੇ ਮਾਤਾ ਪਿਤਾ ਨੇ ਔਰ ਜਾਂ ਗਲੀਆਂ ਵਾਲੇ, ਵਿਹੜੇ ਵਾਲੇ ਜਿਹੜੇ ਸਾਰੇ ਬੰਦੇ ਨੇ, ਉਹ ਵੀ ਇਹਨਾਂ ਦੇ ਨਾਲ ਸਹਿਯੋਗ ਦੇਣ ਲੱਗ ਗਏ। ਸਾਰਿਆਂ ਨਾਲੋਂ ਪਹਿਲਾਂ ਉਪਰਾਲਾ ਜਿਹੜੇ ਇਹਨਾਂ ਬੱਚਿਆਂ ਨੇ ਛੋਟੇ ਛੋਟੇ ਨੇ ਕੀਤਾ ਸੀ, ਵਿਹੜੇ ਦੇ ਵਿੱਚੋਂ ਜਿਹੜਾ ਇਕੱਠੇ ਹੋ ਕੇ ਗਲੀਆਂ ਦੇ ਵਿੱਚੋਂ, ਘਰਾਂ ਦੇ ਵਿੱਚੋਂ ਜਾ ਜਾ ਕੇ ਇਹਨਾਂ ਨੇ ਸਰਦਾ ਇਕੱਠੀ ਕੀਤੀ ਔਰ ਸਰਦਾ ਇਕੱਠੀ ਕਰਨ ਤੋਂ ਬਾਅਦ ਜਿਵੇਂ ਸਾਰਿਆਂ ਨੇ ਇਹਨਾਂ ਦਾ ਸਹਿਯੋਗ ਦਿੱਤਾ ਔਰ ਬਹੁਤ ਸੋਹਣੇ ਢੰਗ ਨਾਲ ਜਿਹੜਾ ਇਹਨਾਂ ਨੇ ਲੰਗਰ ਚਲਾਇਆ। ਤੇ ਆਪਾਂ ਗੱਲਬਾਤ ਕਰਦੇ ਹਾਂ ਬੱਚਿਆਂ ਬਾਰੇ। ਇੱਕ ਮਿੰਟ, ਗੱਡੀ ਆ ਰਹੀ ਆ, ਤੁਸੀਂ ਦੇਖ ਸਕਦੇ ਹੋ ਜੋ ਲੰਗਰ ਆ, ਸਾਰੇ ਛਕ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਹੀ ਧੰਨਵਾਦ। ਤੇ ਅਸੀਂ ਗੱਲਬਾਤ ਕਰਦੇ ਹਾਂ ਜੋ ਇਹਨਾਂ ਬੱਚਿਆਂ ਬਾਰੇ ਸਾਡੇ ਸਾਬਕਾ ਪ੍ਰਧਾਨ ਸ਼ਹੀਦ ਬਾਬਾ ਜੀਵਨ ਸਿੰਘ ਧਰਮਸ਼ਾਲਾ ਬਲਕਾਰ ਸਿੰਘ। ਹਾਂਜੀ, ਬਲਕਾਰ ਸਿੰਘ ਜੀ, ਜਿਹੜਾ ਬੱਚੇ ਨੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਬਹੁਤ ਸੋਹਣੇ ਢੰਗ ਦੇ ਨਾਲ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਤੇ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਪਹਿਲਾਂ ਤਾਂ ਮੈਂ ਸਾਰੀ ਸਿੱਖ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ। ਬਾਕੀ ਦਾ ਵਿੱਚ ਸਾਡਾ ਨਗਰ ਅੱਕਾਂਵਾਲੀ ਸਿੱਖ ਧਰਮ ਨਾਲ ਜੁੜਿਆ ਹੋਇਆ, ਸਿੱਖੀ ਦੀ ਜ਼ਿਆਦਾ ਲਹਿਰ ਹੈ ਇੱਥੇ। ਆਹ ਛੋਟੇ ਛੋਟੇ ਬੱਚਿਆਂ ਨੇ ਬੜਾ ਉਪਰਾਲਾ ਕੀਤਾ ਗਾ। ਹਾਂਜੀ। ਆਹ ਤੁਹਾਡੇ ਸਾਹਮਣੇ ਆ। ਹਾਂਜੀ। ਜਿਨ੍ਹਾਂ ਨੇ ਬਹੁਤ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਸੀ, ਜੋ 1704 ਨੂੰ, ਜਿਕੋ ਆਪਾਂ ਸਰਹੰਦ ਵਸੀ ਕਹਿੰਦੇ, ਅੱਜ ਕੱਲ੍ਹ ਚਮਕੌਰ ਸਾਹਿਬ ਆ ਉਹਨਾਂ ਦਾ ਨਾਂ। ਹਾਂਜੀ। ਗੁਰੂ ਸਾਹਿਬ ਦੇ ਯਾਦ ਨੂੰ ਤਾਜ਼ਾ ਕਰਦੇ ਹੋਏ ਇਹ ਬੱਚਿਆਂ ਨੇ ਉਪਰਾਲਾ ਕੀਤਾ। ਹਾਂਜੀ। ਅੱਜ ਚਾਹ ਦਾ ਤੇ ਬਿਸਕੁਟਾਂ ਦਾ ਲੰਗਰ ਲਾਇਆ। ਹਾਂਜੀ। ਅਸੀਂ ਇਹ ਬੱਚਿਆਂ ਦਾ ਬੜਾ ਧੰਨਵਾਦ ਕਰਦੇ ਹਾਂ, ਕਿਉਂਕਿ ਫੇਰ ਹੀ ਸਾਨੂੰ ਪਤਾ ਲੱਗਦਾ ਗਾ ਵੀ ਅਸੀਂ ਸਿੱਖ ਧਰਮ ਦੇ ਲੋਕ ਹਾਂ। ਹਾਂਜੀ। ਇਸ ਕਰਕੇ ਧਰਮ ਕੋਈ ਵੀ ਮਾੜਾ ਨਹੀਂ ਹੁੰਦਾ। ਹਾਂਜੀ। ਅੱਡੋ ਅੱਡੀ ਖੈਰ ਉਪਰਾਲੇ ਹੁੰਦੇ ਨੇ ਸਿੰਘਾਂ ਦੇ, ਜਿਵੇਂ ਸਾਡੇ ਬੱਚਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਹਾਂਜੀ। ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ, ਹਾਂਜੀ, ਇਹਨਾਂ ਨੇ ਉਪਰਾਲਾ ਕੀਤਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਹਾਂਜੀ, ਜਿਵੇਂ ਤੁਹਾਨੂੰ ਬਾਈ ਨੇ ਵਿਚਾਰ ਦਿੱਤੇ ਆ, ਇਹਨਾਂ ਦਾ ਵੀ ਬਹੁਤ ਬਹੁਤ ਹੀ ਧੰਨਵਾਦ। ਤੇ ਤੁਸੀਂ ਦੇਖ ਸਕਦੇ ਹੋ ਉਪਰਾਲਾ, ਔਰ ਇਸ ਗਲੀ ਦੇ ਵਿੱਚੋਂ ਜੇ ਅਸੀਂ ਗੱਲ ਕਰੀਏ ਤਾਂ ਇਹਨਾਂ ਨੇ ਬੱਚਿਆਂ ਨੇ ਐਡਾ ਕੁ ਉਪਰਾਲਾ ਕੀਤਾ, ਸਾਰੇ ਗਲੀ ਦੇ ਜਿਹੜੇ ਲੋਕ ਨੇ, ਬੀਬੀਆਂ ਭੈਣਾਂ ਨੇ, ਸਾਰੇ ਬਾਹਰ ਕੱਢ ਦਿੱਤੇ, ਕਿਉਂਕਿ ਇਹਨਾਂ ਨੂੰ ਦੇਖਣ ਦੇ ਲਈ ਔਰ ਇਹਨਾਂ ਦੀ ਸਪੋਰਟ ਦੇ ਲਈ, ਹੈਲਪ ਦੇ ਲਈ। ਤੇ ਔਰ ਬੱਚਿਆਂ ਦੇ ਨਾਲ ਇਹਨਾਂ ਦੀਆਂ ਮਾਤਾਵਾਂ, ਭੈਣਾਂ ਔਰ ਵੀਰ ਜਿਹੜੇ ਹੈਲਪ ਦੇ ਲਈ ਆਏ, ਕਿਉਂਕਿ ਕਿਸੇ ਨੇ ਇਹਨਾਂ ਨਾਲ, ਤੁਸੀਂ ਦੇਖ ਸਕਦੇ ਹੋ ਜਿਵੇਂ ਸਾਡੇ ਵੀਰ ਲਾਭ ਸਿੰਘ, ਇਹਨਾਂ ਨੇ ਜਿਹੜੀ ਭਾਂਡੇ ਧੋਣ ਦੀ ਡਿਊਟੀ ਨਿਭਾਈ ਤੇ ਇਹਨਾਂ ਨਾਲ ਬੱਚਿਆਂ ਦੇ ਨਾਲ ਹੈਲਪ ਕੀਤੀ ਤੇ ਸਾਰਿਆਂ ਦਾ ਬਹੁਤ ਬਹੁਤ ਹੀ ਧੰਨਵਾਦ। ਅਸੀਂ ਵੀ ਹੋਰ ਬੱਚਿਆਂ ਨੂੰ ਵੀ ਔਰ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਬੱਚਿਆਂ ਦੀ ਰੀਸ ਕਰੋ ਤੇ ਔਰ ਜਿਵੇਂ ਇਹਨਾਂ ਦਾ ਹੌਸਲਾ ਹੈਗਾ ਤੇ ਇਹਨਾਂ ਦੇ ਹੌਸਲੇ ਨੂੰ ਵੀ ਵਧਾਓ। ਤੁਸੀਂ ਵੀ ਇਹਨਾਂ ਵਾਂਗ ਜ਼ਰੂਰ ਇਹ ਚੀਜ਼ਾਂ ਦੇ ਵਿੱਚ ਧਿਆਨ ਦਿਓ ਤੇ ਔਰ ਬੱਚਿਆਂ ਦੀ ਰੀਸ ਜ਼ਰੂਰ ਕੀਤੀ ਜਾਵੇ ਇਸ ਕੰਮ ਦੇ ਲਈ, ਤੇ ਕਿਉਂਕਿ ਵੱਡਿਆਂ ਦੀ ਰੀਸ ਬੱਚਿਆਂ ਨੂੰ ਕਰਨੀ ਚਾਹੀਦੀ ਆ ਔਰ ਮੈਨੂੰ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਦੀ ਰੀਸ ਜਿਹੜੀ ਵੱਡਿਆਂ ਨੂੰ ਕਰਨੀ ਪੈਣੀ ਆ, ਕਿਉਂਕਿ ਬਹੁਤ ਵਧੀਆ ਸਤਿਕਾਰ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਕਰਦੇ ਨੇ। ਤੇ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਨਗਰ ਕੀਰਤਨ ਕੀਤਾ ਸੀ ਤੇ ਹੁਣ ਵੀ ਅੱਜ ਬੱਚੇ ਕਹਿ ਰਹੇ ਸੀਗੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਕਹਿੰਦੇ ਵੀ ਅਸੀਂ ਨਗਰ ਕੀਰਤਨ ਆ ਜਿਹੜਾ, ਉਧਰੋਂ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਡੈਕ ਦਾ ਪ੍ਰਬੰਧ ਕਰ ਰਹੇ ਨੇ। ਔਰ ਤੁਹਾਨੂੰ ਇੱਕ ਹੋਰ ਗੱਲ ਦਿਖਾਉਂਦੇ ਆ, ਇਹਨਾਂ ਨੇ ਇੱਕ ਗੱਡੀ ਤਿਆਰ ਕੀਤੀ ਹੋਈ ਆ, ਗੱਡੀ ਦੇ ਵਿੱਚ ਜਿਹੜਾ ਡੈਕ ਵੀ ਲਾਇਆ ਹੋਇਆ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ ਦੀ, ਔਰ ਇਹਨਾਂ ਨੇ ਫੋਟੋਆਂ ਰੱਖੀਆਂ ਹੋਈਆਂ ਨੇ ਤੇ ਜਿਹੜੇ ਵੀ ਰਾਹੀ ਲੰਘਦੇ ਨੇ ਤੇ ਸਾਰਿਆਂ ਨੇ ਇਹਨਾਂ ਦਾ ਸਹਿਯੋਗ ਦੇ ਰਹੇ ਨੇ, ਇਹਨਾਂ ਨੂੰ ਸਰਧਾ ਵੀ ਵੱਧ ਤੋਂ ਵੱਧ ਪਹੁੰਚਾ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜਾ ਲੰਗਰ ਆ ਇਹਨਾਂ ਨੇ ਬੱਚਿਆਂ ਨੇ, ਛੋਟੇ ਛੋਟਿਆਂ ਨੇ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਲੰਗਰ ਚਲਾਇਆ ਹੋਇਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰੋ ਔਰ ਲਾਈਕ ਸ਼ੇਅਰ ਜ਼ਰੂਰ ਕਰੋ ਬੱਚਿਆਂ ਦੇ ਲਈ, ਜ਼ਰੂਰ ਤੁਸੀਂ ਕਮੈਂਟ ਕਰਨਾ। ਧੰਨਵਾਦ ਜੀ, thank you. ਤੇ ਪ੍ਰਮਾਤਮਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੱਚੇ ਨੇ ਇਹ ਜਿਹੜਾ ਤਰੱਕੀਆਂ ਕਰਨ ਔਰ ਪੜ੍ਹਾਈ ਦੇ ਵਿੱਚ ਵੀ ਬਹੁਤ ਹੁਸ਼ਿਆਰ ਨੇ। ਇਹਨਾਂ ਬੱਚਿਆਂ ਦੇ ਵਿੱਚੋਂ ਹੀ ਪਿਛਲੇ ਵਾਰ ਇੱਕ ਪੋਜੀਸ਼ਨ, ਕਿੰਨਵੀਂ ਪੋਜੀਸ਼ਨ ਤੇ ਆਈ ਸੀ ਉਹ ਬੱਚੀ? ਪਹਿਲੀ ਪੋਜੀਸ਼ਨ ਦੇ ਵਿੱਚ, ਪੜ੍ਹਾਈ ਦੇ ਵਿੱਚ ਵੀ ਵਧੀਆ, ਜ਼ਿਲ੍ਹੇ ਦੇ ਵਿੱਚੋਂ ਪਹਿਲੀ ਪੋਜੀਸ਼ਨ ਤੇ ਆਏ ਸੀ ਪੰਜਾਬ ਦੇ ਵਿੱਚੋਂ। ਤੇ ਅਸੀਂ ਉਹਨਾਂ ਬੱਚਿਆਂ ਦੇ ਵਿੱਚੋਂ ਇਹ ਬੱਚੇ ਨੇ ਤੇ ਪ੍ਰਮਾਤਮਾ ਕਰੇ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੋਂ ਬੱਚੇ ਆ ਜਿਹੜੇ ਹੋਰ ਤਰੱਕੀਆਂ ਕਰਨ। ਤੁਸੀਂ ਦੇਖ ਸਕਦੇ ਹੋ ਸਾਰੇ ਜਿਹੜੇ ਇਹਨਾਂ ਦੇ ਨਾਲ ਹੈਲਪ ਕਰ ਰਹੇ ਆ। ਉਧਰੋਂ ਜਿਵੇਂ ਆਪਣਾ ਝੰਡਾ ਗਾ, ਝੰਡਾ।